ਹਾਂਜੀ ਕਰੀਏ ਤਾਂ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਛੇਟ ਜਦੋਂ ਵੀ ਕੋਈ ਵਾਰਦਾਤ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ ਹੁੰਦੀ ਹੈ ਤਾਂ ਸਾਡੀ ਡਿਸਟ੍ਰਿਕਟ ਪੁਲਿਸ ਉਹਦੇ ਵਿੱਚ ਉਹਨੂੰ ਟ੍ਰੇਸ ਕਰਨ ਲਈ ਡਿਟੈਕਟ ਕਰਨ ਲਈ ਪੂਰੀ ਐਫਰਟਸ ਕਰਦੀ ਹੈ ਇਸੇ ਤਰ੍ਹਾਂ ਦੀ ਇੱਕ ਵਾਰਦਾਤ 21 ਅਗਸਤ ਨੂੰ ਹੋਈ ਸੀ ਜਿਹਦੇ ਵਿੱਚ ਇੱਕ ਸਾਨੂੰ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਹੈ ਉਹ ਪਿੰਡ ਲਦਾਣਾ ਚਿੱਕਾ ਥਾਣਾ ਸਦਰ ਬੰਗਾ ਦੇ ਵਿੱਚ ਮਿਲੀ ਸੀ ਉਸ ਤੋਂ ਬਾਅਦ ਅਸੀਂ ਐਫਆਈਆਰ ਰਜਿਸਟਰ ਕੀਤੀ ਪਟਾਸੀ ਨੰਬਰ थाना 1 ਅੰਡਰ ਬੀ ਐਨ ਐਸ 103 ਐਂਡ 3 ਇਹਦੇ ਬਾਅਦ ਅਸੀਂ ਇੱਕ ਟੀਮ ਬਣਾਈ ਐਸਪੀ ਡੀ ਸਾਹਿਬ ਦੇ ਅੰਡਰ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਬੰਗਾ ਐਸ ਐਚਓ सदर ਬੰਗਾ ਤੇ ਸੀਆਈਏ ਇੰਚਾਰਜ ਹਰਤਾ ਇਹਨਾਂ ਦੀ ਟੀਮ ਨੇ ਜਿਹੜੇ ਐਫਰਟਸ ਕੀਤੇ ਉਸ ਤੋਂ ਬਾਅਦ ਜਿਹੜਾ ਇਹ ਵਿਅਕਤੀ ਦੀ ਰੈਡ ਬੋਡੀ ਸੀ ਇਸ ਨੂੰ ਟਰੇਸ ਕੀਤਾ ਗਿਆ ਇਹ ਜੋ ਇਸ ਦੀ شناخت ਹੋਈ ਹੈ ਦਾ ਨਾਮ ਅਮਰ ਸਿੰਘ ਪੁੱਤਰ ਝੰਡੂ ਹੈਗਾ ਇਹ ਜ਼ਿਲ੍ਹਾ ਬਰੇਲੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ ਤੇ ਇੱਥੇ ਜਦੋਂ ਇਹਨੂੰ ਇਹਨੂੰ ਅਸੀਂ ਟਰੇਸ ਕੀਤਾ ਉਸ ਤੋਂ ਬਾਅਦ ਜਿਹੜਾ ਟੈਕਨੀਕਲ ਦੀ ਮਦਦ ਨਾਲ ਤੇ ਹੋਰ ਅਸੀਂ ਜਿਹੜੇ ਐਫਰਟਸ ਕੀਤੇ ਜਿਹੜਾ ਇਹਦੇ ਦੋਸ਼ੀ ਜਿਨ੍ਹਾਂ ਨੇ ਕਤਲ ਕੀਤਾ ਸੀ ਉਹਨਾਂ ਨੂੰ ਅਸੀਂ ਟਰੇਸ ਕਰ ਲਿਆ ਉਹਨਾਂ ਤਿੰਨਾਂ ਨੂੰ ਅਰੈਸਟ ਵੀ ਕੀਤਾ ਗਿਆ ਉਹ ਜਿਹੜਾ ਪਾਇਆ ਗਿਆ ਇੱਕ ਹਰੀਸ਼ ਕੁਮਾਰ ਪੁੱਤਰ ਦੁਰਗਾ ਪ੍ਰਸਾਦ ਦਾ ਇਹ ਵੀ ਜਿਹੜਾ ਡਿਸਟ੍ਰਿਕਟ ਬਰੇਲੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਜਿਹੜੇ ਦੋ ਲੋਕਲ ਇੱਕ ਬੰਦੇ ਸੀਗੇ ਇੱਕ ਗੁਰਦੀਪ ਸਿੰਘ ਗੁਰਦੀਪਾ ਤੇ ਤੀਸਰਾ ਗਗਨਦੀਪ ਸਿੰਘ ਸਿੰਘ ਉਰਫ ਗੱਗੀ ਇਹ ਵੀ ਇਹਦੇ ਨਾਲ ਇਹ ਕਿੰਨਾ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਇਹਦੇ ਵਿੱਚ ਜੋ ਇਹਨਾਂ ਦੀ ਇੰਟੈਂਸ਼ਨ ਸੀ ਜੀ ਕਤਲ ਕਰਨ ਦੀ ਉਹ ਜਿਹੜਾ ਇਹ ਹਰੀਸ਼ ਕੁਮਾਰ ਸੀਗਾ ਇਹ ਇਹਦਾ ਰਿਸ਼ਤੇਦਾਰੀ ਵਿੱਚ ਕਤਲ ਹੋਣ ਵਾਲੇ ਬੰਦੇ ਦਾ ਭਾਂਜਾ ਲੱਗਦਾ ਸੀ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਸੀ ਇਹਨਾਂ ਦੀ ਪਹਿਲਾਂ ਵੀ ਇੱਕ ਦੋ ਵਾਰ ਫੋਨ ਤੇ ਗੱਲ ਸੁਣੀ ਹੋਈ ਹੈਗੀ ਹੈ ਜਿਹੜਾ ਇਹ ਵਿਅਕਤੀ ਹੈ ਇਸਦੇ ਕੋਲ ਆਇਆ ਸੀਗਾ ਹਰੀਸ਼ ਦੇ ਕੋਲ ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਇਹਨਾਂ ਤਿੰਨਾਂ ਨੂੰ ਜਿਹੜਾ ਪਿੰਡ ਲੁਧਿਆਣਾ ਚਿੱਕਾ ਲਿਆ ਕੇ ਇਹਨਾਂ ਨੇ ਉੱਥੇ ਮੌਕੇ ਤੇ ਇਹਦਾ ਕਤਲ ਕਰ ਦਿੱਤਾ ਕਤਲ ਦੇ ਲਈ ਜਿਹੜਾ ਇਹਨਾਂ ਨੇ ਇੱਕ ਜਿਹੜਾ ਦਾਤਰ ਯੂਜ਼ ਕੀਤਾ ਉਹ ਦਾਤਰ ਵੀ ਮੌਕੇ ਤੋਂ ਰਿਕਵਰ ਹੋ ਗਿਆ ਦੋ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ ਉਹ ਮੋਟਰਸਾਈਕਲ ਵੀ ਜਿਹੜਾ ਅਸੀਂ ਜਗੇ ਰਿਕਵਰ ਕਰ ਲਿਆ ਕਤਲ ਦੇ ਨਿਕ ਪੈਸੇ ਦਾ ਮਾਮਲਾ ਕੀ ਹਜੇ ਅਸੀਂ ਦੇਖਣਾ ਜੀ ਸਾਨੂੰ ਲੱਗਦਾ ਕਿ 50 ਹਜ਼ਾਰ ਜੇ ਲੱਖ ਦਾ ਮਾਮਲਾ ਸੀ ਉਹ ਅਸੀਂ ਸਾਰਾ ਕਲੀਅਰ ਕਰਾਂਗੇ ਕਿਉਂਕਿ ਉਹਦੀ ਫੈਮਿਲੀ ਨੂੰ ਵੀ ਇਨਫੋਰਮ ਕੀਤਾ ਗਿਆ ਕਿ ਕੀ ਸਾਰਾ ਮਾਮਲਾ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ ਅੱਗੇ ਦੋਸ਼ੀ ਬਣੇਗੇ ਇਹਨਾਂ ਦਾ ਕੋਈ ਪਿੱਛੇ ਬੈਕਗ੍ਰਾਉਂਡ ਨਹੀਂ ਹੈ ਕੋਈ ਇਸ ਦੇ ਬਾਰੇ ਨਹੀਂ ਜੀ ਜੋ ਅਸੀਂ ਹਜੇ ਤੱਕ ਵੈਰੀਫਾਈ ਕੀਤਾ ਹੈ ਜਿਹੜਾ ਹਰੀਸ਼ ਕੁਮਾਰ ਉਹ ਬਰੇਲੀ ਦਾ ਰਹਿਣ ਵਾਲਾ ਹੈ ਇਹ ਇੱਥੇ ਲੋਕਲੀ ਕਿਸੇ ਦੇ ਘਰੇ ਕੰਮ ਕਰਦਾ ਸੀਗਾ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਜਿਹੜੇ ਦੂਜੇ ਦੋਸ਼ੀ ਹੈ ਇੱਕ ਗੁਰਦੀਪ ਹੈ ਉਹ हेयर कटिंग ਦੀ ਸ਼ਾਪ ਤੇ ਕੰਮ ਕਰਦਾ ਸੀ ਜਿਹੜਾ ਗਗਨਦੀਪ ਸਿੰਘਾ ਗਗਨਦੀਪ ਸਿੰਘ ਹੈ ਉਹ ਮਿਹਨਤ ਮਜ਼ਦੂਰੀ ਕਰਦਾ ਸੀ ਇਹਨਾਂ ਦਾ ਹਜੇ ਤੱਕ ਸਾਡੇ ਕੋਈ ਵੀ ਕ੍ਰਿਮਨਲ ਰਿਕਾਰਡ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ ਸਰ ਡਿਸੀਜ਼ ਦੀ ਘਟਨਾ ਵੇਲੇ شناخت ਨਹੀਂ ਸੀ ਉਹਲੀ ਤੁਸੀਂ ਇੱਥੇ ਨਹੀਂ ਲੋਕਲ ਨਹੀਂ ਰਹਿਦਾ ਸੀ ਉਧਾਰਾ ਚੈੱਕ ਕਰਨ ਦੇ ਲਈ ਉਹਨੂੰ ਬੁਲਾਇਆ ਕਿਵੇਂ ਗਿਆ ਜੀ ਹਦੀਪ ਸਿੰਘ ਦੇ ਖੇਤਾਂ ਦੇ ਵਿੱਚ ਇਹ ਜਿਹੜਾ ਹਰੀਸ਼ ਹੈਗਾ ਜੀ ਇੰਨੇ ਹੀ ਉਹਨੂੰ ਉਸ ਜਗ੍ਹਾ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕਰ ਰੱਖੀ ਸੀ ਤਾਂ ਜਿਹੜਾ ਹਰੀਸ਼ ਹੈਗਾ ਇਹ ਪਿੱਛੋਂ ਤਾਂ ਯੂਪੀ ਦਾ ਰਹਿਣ ਵਾਲਾ ਹੈ ਬਟ ਇਹ ਲੋਕਲ ਜਿਹੜਾ ਹੈਗਾ ਇਹ ਲੋਕਲ ਦਵਿੰਦਰ ਸਿੰਘ ਜਿਹੜਾ ਹੈਗਾ ਐਮਾ ਜੱਟਾ ਥਾਣਾ ਮਹਿਲਪੁਰ ਉਹਦੇ ਘਰੇ ਕੰਮ ਕਰਦਾ ਸੀ ਤਾਂ ਇੰਨੇ ਪਹਿਲਾਂ ਹੀ ਪਲੈਨਿੰਗ ਕਰਕੇ ਜਿਹੜਾ ਇੱਕ ਸੁੰਨਸਾਨ ਜਗ੍ਹਾ ਦੇਖੀ ਤੇ ਉਹਨੂੰ ਉੱਥੇ ਮੌਕੇ ਤੇ ਬੁਲਾਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਉਹਦਾ ਕਤਲ ਕਰ ਦਿੱਤਾ ਉਹਨੇ ਆਪਣੇ ਮਾਮੇ ਨੂੰ ਉੱਥੇ ਬੁਲਾ ਲਿਆ ਜਿਹੜੇ ਦੋ ਉਹਦੇ ਨਾਲ ਸਾਥੀ ਸੀਗੇ ਉਹਨਾਂ ਨੇ ਉਹਦੇ ਨਾਲ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਤੇ ਉਹ ਮੌਕੇ ਤੇ ਲਿਆ ਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ ਕਤਲ ਦੇ ਵਿੱਚ ਦੱਤ ਨਹੀਂ ਬਚੇਗੇ ਕਤਲ ਦੇ ਵਿੱਚ ਬਿਲਕੁਲ ਜੀ ਇਹਨਾਂ ਨੇ ਸਿਰਫ ਦੱਤ ਦੱਤਰ ਵਰਤਿਆ ਹੈਗਾ ਤੇ ਇੱਕ ਪਰਨੇ ਸੀਗੇ ਉਹ ਇਹਨਾਂ ਨੇ ਬੰਨਣ ਲਈ ਯੂਜ਼ ਕੀਤੇ ਉਹਨੂੰ ਤੇ ਇੱਕ ਦੱਤਰ ਜਿਹੜਾ ਹੈਗਾ ਉਹਦੇ ਲਈ ਉਹਨੂੰ ਮਾਰਿਆ ਜਿਨ੍ਹਾਂ ਦੇ ਘਰ ਦੇ ਵਿੱਚ ਰਹਿੰਦੇ ਸੀਗੇ ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਨਾ ਪ੍ਰਵਾਸੀਆਂ ਦੀ ਡਿਸਟ੍ਰਿਕਟ ਆਪਾਂ ਪੰਜਾਬ ਉਸ ਤੋਂ ਕਿਹਾ ਜਾਂਦਾ ਕਿ ਜਿਹੜੇ ਵੀ ਪ੍ਰਵਾਸੀ ਆਉਂਦੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾਵੇ ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ ਜੀ ਇਹ ਦੂਸਰੇ ਡਿਸਟ੍ਰਿਕਟ ਅੰਦਰ ਸੀ ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਉੱਥੇ ਇਹਨਾਂ ਨੇ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੈ ਉਹ ਕਰਾਈ ਸੀ ਜਾਂ ਨਹੀਂ ਉਹ ਸਾਰੀ ਚੀਜ਼ ਹੈਗੀ ਹੈ ਅਸੀਂ 六千。